ਦੇਖੋ, ਇੱਟਾਂ ਲੋਕਾਂ ਤੇ ਗਿਰ ਰਹੀਆਂ ਨੇ, ਲੋਕ ਥੱਲੇ ਆ ਕੇ ਮਰਨਗੇ ਜਾਂ ਰਹਿਣਗੇ? ਮੈਨੂੰ ਇਹ ਦੱਸੋ। ਹਾਂ, ਲੋਕ ਮਰਨਗੇ। ਆ ਦੇਖੋ ਤੁਸੀਂ, ਇਹਨਾਂ ਦੇ ਪ੍ਰਬੰਧ ਦੇਖੋ। ਕੋਈ ਪ੍ਰਬੰਧ ਨਹੀਂ ਇੱਥੇ, ਧੱਕੇ ਖਾਂਦੇ ਲੋਕ ਧੁੱਪਾਂ ਬੈਠਣ ਦਾ। ਧੁੱਪਾਂ ਬੈਠਣ ਦਾ ਪ੍ਰਬੰਧ ਆ। ਸਹੀ ਗੱਲ ਆ ਵੀਰੇ, ਸਾਨੂੰ ਧੁੱਪਾਂ ਬੈਠਣ ਦਾ ਪ੍ਰਬੰਧ ਆ। ਹਾਂ, ਭੁੱਖੜ ਭਾਣੇ ਲੋਕ, ਬੁਰਾ ਹਾਲ। ਇਹ ਤਾਂ ਮੈਂ ਉੱਪਰ ਚੱਕ ਲਿਆ, ਨਹੀਂ ਇੱਥੇ ਬਾਰੀ ਨਹੀਂ ਸੀ ਆਉਣੀ। ਉਹ ਦੇਖੋ, ਚਾਰ ਪੰਜ ਫਾਈਲਾਂ ਲਈ ਖੜਾ ਉਹ ਖੜਾ। ਦੇਖੋ ਤੁਸੀਂ, ਉਹ ਬੰਦਾ ਲੈ ਕੇ ਆ ਰਿਹਾ। ਉਹ ਦੇਖੋ, ਉਹੀ ਬੰਦਾ ਕਰ ਰਿਹਾ ਜੋ ਕੁਛ ਕਰ ਰਿਹਾ। ਉਹ ਚਾਰ ਪੰਜ ਫਾਈਲਾਂ ਫੜ ਕੇ ਰਾਤ ਦੇ ਰਹੇ। ਕੋਈ ਗੱਲ ਹੈ? ਹਾਂ, ਕੋਈ ਗੱਲ ਹੈ? ਆ ਵੀ ਬਣਾ ਕੇ ਉਹ ਕਰਨਾ। ਆਹ ਲੇਡੀ ਜੀ ਨੂੰ ਦੋ ਨੂੰ ਮੂਹਰੇ ਅੱਗੇ ਲਾਤਾ ਲੈ। ਆਹ ਲੇਡੀ ਜੀ ਨੂੰ ਅੱਗੇ ਲਾ ਕੇ ਗਿਆ, ਕਹਿੰਦਾ ਤੁਸੀਂ ਅੱਗੇ ਲੱਗੋ, ਮੇਰੇ ਅੱਗੇ ਖੜੀਆਂ ਸੀ। ਮੈਨੂੰ ਕਹਿੰਦੀ ਤੂੰ ਵੀ ਅੱਗੇ ਅੱਗਾ। ਮੈਂ ਕਿਹਾ ਮੈਂ ਬਿਲਕੁਲ ਨਹੀਂ ਲਾਈਨ 'ਚ ਲੱਗੂੰਗੀ, ਜਿੱਥੇ ਮੈਂ ਖੜੀ ਹਾਂ ਮੈਂ ਉੱਥੇ ਹੀ ਖੜੂੰ। ਮੈਂ ਬਿਲਕੁਲ ਨਹੀਂ ਕਿਸੇ ਨੂੰ ਕਿਉਂ ਮੈਂ ਉਹ ਕਰੂੰਗੀ ਤੰਗ। ਹਾਂ, ਇਹ ਮੇਰੇ ਅੱਗੇ ਖੜੀਆਂ ਸੀ ਦੋਨੇ, ਅੱਗੇ ਚਲੀ ਗਈਆਂ, ਕਿਉਂ ਗਈਆਂ ਨੇ?
ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ, ਪਿੰਡ ਮਾਦਪੁਰ।
ਕੀ ਤੁਸੀਂ ਜਦੋਂ ਦੇ ਫਾਰਮ ਭਰਨ ਆਏ ਹੋ, ਕੀ ਮਾਮਲਾ ਹੋਇਆ?
ਹਾਂਜੀ। ਵੀਰ ਜੀ, ਇੱਕ ਬੰਦਾ ਖੜਾ ਸੀ ਐਨਕਾਂ ਵਾਲਾ, ਮੈਨੂੰ ਨਹੀਂ ਪਤਾ, ਉਹ ਚਾਰ ਚਾਰ ਪੰਜ ਪੰਜ ਫਾਈਲਾਂ ਅੱਗੇ ਲੋਕਾਂ ਦੀਆਂ ਦੇ ਰਿਹਾ, ਲੇਡੀਜ਼ ਦੀ ਬਿਲਕੁਲ ਵਾਰੀ ਨਹੀਂ ਆਉਣ ਦੇ ਰਿਹਾ ਹੈਗਾ। ਆਹ ਸਾਨੂੰ 4 4 5 5 ਘੰਟੇ ਹੋ ਗਏ ਲਾਈਨਾਂ 'ਚ ਲੱਗੀਆਂ ਨੂੰ। ਕਈ ਬੀਬੀਆਂ ਤੋਂ ਨਹੀਂ ਖੜ੍ਹ ਹੁੰਦਾ, ਦੇਖੋ ਕਿੰਨੀਆਂ ਮੁਸ਼ਕਲ ਨਾਲ ਖੜੀਆਂ ਨੇ ਉਹ।
ਤੇ ਕੋਈ ਪ੍ਰਬੰਧ ਕਿਵੇਂ ਨੇ ਬੀਡੀਓ ਦਫ਼ਤਰ ਕੋਈ?
ਉਹ ਕੁਛ ਵੀ ਨਹੀਂ ਕਹਿ ਰਹੇ, ਉਹ ਕੁਛ ਵੀ ਨਹੀਂ ਕਹਿ ਰਹੇ ਉਹ।
ਕੁਛ ਵੀ ਕੰਮ
ਅੱਗੇ ਅੱਗੇ ਜਾਣ ਹੀ ਨਹੀਂ ਦੇ ਰਹੇ ਹੈਗੇ।
ਔਰਤਾਂ ਵਾਸਤੇ ਪ੍ਰਬੰਧ ਹੋਣੇ ਚਾਹੀਦੇ ਆ ਬੀਡੀਓ ਦਫ਼ਤਰ
ਹਾਂਜੀ ਹਾਂਜੀ, ਹੋਣੇ ਚਾਹੀਦੇ ਨੇ, ਬਿਲਕੁਲ ਨਹੀਂ ਕੋਈ ਪ੍ਰਬੰਧ ਹੈਗਾ। ਬੰਦੇ ਐਂ ਟਾਕੀਆਂ ਨੂੰ ਐਂ ਕਰਕੇ ਖੜਦੇ ਨੇ। ਕਿੱਥੇ ਲਿਖਿਆ ਹੋਇਆ ਇਹ?
ਤੇ ਕੋਈ ਦਾ ਅਫਸਰ, ਕੋਈ ਉੱਚ ਅਧਿਕਾਰੀ ਕੋਈ?
ਨਹੀਂ ਜੀ ਨਹੀਂ, ਕੋਈ ਬਿਲਕੁਲ ਨਹੀਂ ਆਇਆ ਸਾਡੇ ਕੋਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਪਏ?
ਮੈਂ ਇਹ ਮੰਗ ਕਰਦੀ ਹਾਂ ਵੀ ਲੇਡੀਜ਼ ਨੂੰ ਪਹਿਲ ਦੇ ਆਧਾਰ 'ਤੇ ਅੱਗੇ ਜਾਣ ਦੇਣਾ ਚਾਹੀਦਾ।
ਕਿੰਨੀਆਂ ਔਰਤਾਂ ਇੱਥੇ ਆਈਆਂ?
ਉਹ ਤਾਂ ਜੀ ਹੋਣਗੀਆਂ, ਹੁਣ ਵੀ 20-30 ਮੈਡਮਾਂ ਖੜੀਆਂ ਨੇ ਹਜੇ ਵੀ।
ਤੇ ਕੋਈ ਪਾਣੀ ਪੀਣ ਦਾ ਪ੍ਰਬੰਧ?
ਨਾ ਜੀ, ਕੋਈ ਪ੍ਰਬੰਧ ਨਹੀਂ ਹੈਗਾ, ਹਰ ਕੋਈ ਬੰਦਾ ਆਪਣਾ ਆਪਣਾ ਪਾਣੀ ਲੈ ਕੇ ਆ ਰਿਹਾ।
ਨਾ ਕੋਈ ਬੈਠਣ ਦਾ?
ਨਾ ਕੋਈ ਬੈਠਣ ਦਾ ਨਹੀਂ ਆ, ਦੋ ਚਾਰ ਕੁਰਸੀਆਂ ਹੈਗੀਆਂ ਨੇ, ਬੈਠਦੇ ਨੇ।
ਮੇਰਾ ਨਾਮ ਗੁਰਿੰਦਰ ਸਿੰਘ, ਪਿੰਡ ਜਲੌਦ।
ਨਹੀਂ, ਤੁਸੀਂ ਅੱਜ ਦੇ ਫਾਰਮ ਭਰਨ ਆਏ ਹੋ ਬੀਡੀਓ ਦਫ਼ਤਰ, ਕਿਵੇਂ ਦੇ ਪ੍ਰਬੰਧ ਨੇ?
ਹਾਂਜੀ। ਇਹ ਬਿਲਕੁਲ ਜ਼ੀਰੋ ਪ੍ਰਬੰਧ ਆ ਜੀ, ਬਹੁਤ ਧੱਕਾ ਚੱਲ ਰਿਹਾ। ਇੱਕ ਇੱਕ ਬੰਦਾ 10-10 ਫਾਈਲਾਂ ਅੰਦਰੋਂ ਹੀ ਫੜਾ ਰਿਹਾ, ਬਾਹਰਲੇ ਤਾਂ ਟਾਕੀ ਵਾਲੇ ਤਾਂ ਸੁਣੇ ਨਹੀਂ ਰਹੇ ਕੋਈ। ਆਹ ਲੇਡੀ ਸਵੇਰ ਦੀਆਂ ਖੜੀਆਂ ਨੇ 9 ਵਜੇ ਦੀਆਂ, ਅਜੇ ਤੱਕ ਉਹਨਾਂ ਦੇ ਫਾਰਮ ਨਹੀਂ ਜਮ੍ਹਾਂ ਹੋਏ।
ਇੱਥੇ ਦੇਖਣ ਨੂੰ ਮਿਲਿਆ ਕਿ ਬੈਠਣ ਦਾ ਵੀ ਪ੍ਰਬੰਧ?
ਕੋਈ ਬੈਠਣ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ ਜੀ। ਤੁਹਾਡੇ ਸਾਹਮਣੇ ਦੇਖੋ, ਦੁਨੀਆ ਤਰਾਹ ਤਰਾਹ ਕਰਦੀ ਫਿਰ ਰਹੀ ਆ।
ਵੀਰੇ, ਉਹ ਬੰਦਾ ਫੇਰ ਅੱਗੇ ਜਾ ਰਿਹਾ।
ਜਿਵੇਂ ਤਿੱਖੀ ਧੁੱਪ ਹੈ, ਕੋਈ ਪੱਖਾ ਕੋਈ?
ਹਾਂਜੀ, ਕੋਈ ਕੁਛ ਨਹੀਂ ਜੀ, ਬੈਠਣ ਦਾ ਵੀ ਪ੍ਰਬੰਧ ਹੈ ਨਹੀਂ। ਤੁਸੀਂ ਪੱਖੇ ਨੂੰ ਕਹਿ ਰਹੇ ਹੋ, ਬੈਠਣ ਦਾ ਵੀ ਪ੍ਰਬੰਧ ਪੂਰਾ ਹੈ ਨਹੀਂ, ਪਾਣੀ ਦਾ ਪ੍ਰਬੰਧ ਕੋਈ ਹੈ ਨਹੀਂ ਜੀ ਇੱਥੇ।
ਤੁਸੀਂ ਕੀ ਮੰਗ ਕਰਦੇ ਹੋ? ਇੱਕ ਵਾਰ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ।
ਕੋਈ ਪ੍ਰਬੰਧ ਨਹੀਂ ਜੀ ਇੱਥੇ, ਕੋਈ ਕੁਛ ਨਹੀਂ। ਫੋਕੇ ਵਾਅਦੇ ਨੇ, ਜਿੰਨੇ ਮਰਜ਼ੀ ਕਰੀ ਜਾਓ, ਉਹਦਾ ਕੋਈ ਫਾਇਦਾ ਤਾਂ ਹੈ ਨਹੀਂ ਜੀ।
ਹੁਣ ਮੰਗ ਕੀ ਕਰੋ?
ਮੰਗ ਇਹ ਆ, ਪਹਿਲੀ ਤਾਂ ਗੱਲ ਜਿਹੜਾ ਅੰਦਰ ਬੈਠੀ ਆ ਕਮੇਟੀ ਬੈਠੀ ਆ, ਉਹ ਵਿੰਡੋ ਕਾਹਦੇ ਵਾਸਤੇ ਖੋਲ੍ਹੀ ਉਹਨਾਂ ਨੇ? ਜਦੋਂ ਵਿੰਡੋ ਹੀ ਬੰਦ ਕਰ ਦੇਣ, ਅੰਦਰ ਹੀ ਫਾਈਲਾਂ ਫੜ ਲੈਣ ਸਿੱਧੀਆਂ। ਜਿਹੜੇ ਫਰਮਾਇਸ਼ੀ ਆ ਰਹੇ ਨੇ ਉਹ ਫਾਈਲਾਂ ਅੰਦਰੋਂ ਜਮ੍ਹਾਂ ਕਰਾ ਰਹੇ ਨੇ, ਜਿਹੜੀ ਆਮ ਜਨਤਾ ਉਹ ਬਾਹਰ ਖੱਜਲ ਹੋ ਰਹੀ ਆ।
ਇੱਕ ਤਾਂ ਫਾਰਮ ਭਰਨ ਦੇ ਜੋ ਤਿੰਨ ਬਹੁਤ ਘੱਟ ਦਿੱਤੇ ਹੋਏ ਨੇ, ਉੱਪਰੋਂ ਪ੍ਰਬੰਧ ਨਹੀਂ।
ਹਾਂਜੀ, ਪ੍ਰਬੰਧ ਕੋਈ ਨਹੀਂ ਜੀ।
ਹਾਂਜੀ, ਮੈਂ ਲੈਨਨ ਗਰਗ, BDPO Samrala ਜੀ।
ਸਰ, ਅੱਜ ਪੰਚਾਇਤੀ ਚੋਣ ਲਈ ਫਾਰਮ ਭਰਨ ਲਈ ਔਰਤਾਂ ਦੇ ਜੋ ਆਏ ਨੇ ਵਿਅਕਤੀ, ਉਹ ਇਲਜ਼ਾਮ ਲਗਾ ਰਹੇ ਨੇ ਕਿ ਇੱਥੇ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ, ਨਾ ਪਾਣੀ ਦਾ ਨਾ ਬੈਠਣ ਦਾ।
350 ਚੇਅਰਜ਼ ਲਗਵਾਈ ਹੋਈ ਹੈ, ਬਕਾਇਦਾ ਸ਼ਾਮਿਆਨਾ ਲੱਗਿਆ ਹੋਇਆ ਜੀ, ਆਪਾਂ ਦੇਖ ਸਕਦੇ ਹਾਂ। ਇਸ ਤੋਂ ਇਲਾਵਾ ਪਾਣੀ ਦਾ ਪੂਰਾ ਪ੍ਰੋਪਰ ਕੈਂਪਰ ਮੰਗਵਾਏ ਹੋਏ ਆ, ਮਿਨਰਲ ਵਾਟਰ ਮੰਗਵਾਇਆ ਹੋਇਆ। ਔਰ ਕੰਟੀਨਿਊ ਮੈਂ ਰੈਗੂਲਰ ਬੈਠਾ, ਮਤਲਬ ਈਵਨ ਪਿਛਲੀਆਂ ਛੁੱਟੀਆਂ ਦੇ ਦੌਰਾਨ ਵੀ ਮੈਂ ਇੱਥੇ ਸੀ, ਹੁਣ ਵੀ ਮੈਂ ਇੱਥੇ ਹੀ ਬੈਠਾ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਮੇਰੇ ਆਫਿਸ ਦੇ ਵਿੱਚ ਨੋਮੀਨੇਸ਼ਨ ਫਾਈਲ ਹੋ ਰਿਹਾ ਤਾਂ ਮੈਨੂੰ ਆ ਕੇ ਕਹਿ ਦੇਣ, ਤਾਂ ਮੈਂ ਇਮੀਡੀਏਟ ਉਹ ਵੀ ਕੋਈ ਪ੍ਰੋਬਲਮ ਹੈਗੀ ਤਾਂ ਸੋਲਵ ਕਰੂੰਗਾ ਜੀ।
ਪਰ ਸਰ, ਜਿਹੜੇ ਕਿ ਫਾਰਮ ਭਰੇ ਜਾ ਰਹੇ ਨੇ, ਤਿੰਨ ਚਾਰ ਦੇ ਵਿੰਡੋ ਲੱਗੀਆਂ ਹੋਈਆਂ ਤੇ ਇੱਕ ਦੋ ਵਿੰਡੋ ਦੇ ਬਾਅਦ ਬਹੁਤ ਜ਼ਿਆਦਾ ਬੁਰਾ ਹਾਲ ਹੈ, ਜਿੱਥੇ ਕਿ ਲੋਕਾਂ ਦਾ ਧੁੱਪ 'ਚ ਖੜ੍ਹਨਾ ਵੀ ਔਖਾ ਹੋਇਆ।
ਬਿਲਕੁਲ ਜੀ, ਦੇਖੋ ਕਿਸੇ ਕਲਸਟਰ ਦੇ ਵਿੱਚ ਕੋਈ ਪਿੰਡ ਨਾ ਵੱਡਾ ਛੋਟਾ ਹੋ ਜਾਂਦਾ, ਜਦੋਂ ਪਿੰਡ ਦਾ ਵੱਡਾ ਹੋ ਜਾਂਦਾ ਤਾਂ ਉਹਦੇ ਵਿੱਚ ਮੈਂਬਰ ਜ਼ਿਆਦਾ ਹੋ ਜਾਂਦੇ ਆ। ਕਿਸੇ ਪਿੰਡ ਦੇ ਵਿੱਚ 5 ਮੈਂਬਰ ਹੈ, ਕਿਸੇ ਦੇ ਵਿੱਚ 9 ਹੈ, ਕਿਸੇ 7 ਹੈ, ਕਿਸੇ ਦੇ 11, ਕਿਸੇ ਦੇ ਵਿੱਚ 13। ਨੈਚੁਰਲੀ ਜਿਹੜੇ ਪਿੰਡ ਵੱਡੇ ਕਲਸਟਰ 'ਚ ਆ ਗਏ ਤਾਂ ਉਹ ਮੇਰੇ ਖਿਆਲ ਉੱਥੇ ਫਿਰ ਥੋੜ੍ਹਾ ਰਸ਼ ਤਾਂ ਜ਼ਿਆਦਾ ਹੋਊਗਾ ਜੀ।